ਉੱਨੀ ਸੌ ਸੰਤਾਲੀ ਵਾਪਰ ਗਿਆ। ਅਗਸਤ ਉੱਨੀ ਸੌ ਸੰਤਾਲੀ ਅੱਜ ਵੀ ਯਾਦ ਹੈ। ਸੋ ਵਾਪਰੇ ਇਸ ਵਕਤ ਨੂੰ Punjabi ਇਸ ਲਈ ਯਾਦ ਕਰਦੇ ਨੇ ਕਿ ਇਹ ਉਹ ਵਕਤ ਸੀਗਾ ਜਦੋਂ ਦੁਨੀਆ 'ਚ ਪੰਜਾਬੀਆਂ ਦੀ ਸਭ ਤੋਂ ਵੱਡੀ ਹਿਜਰਤ ਹੋਈ, ਉਜਾੜੇ ਹੋਏ, ਵੰਡਾਂ ਪਈਆਂ। Punjabi Radio U S A ਤੋਂ ਅਗਸਤ ਮਹੀਨੇ 'ਚ ਇਹਨਾਂ ਸੱਚੀਆਂ ਕਹਾਣੀਆਂ, ਇਹਨਾਂ ਉਜਾੜਿਆਂ ਦੇ ਮੰਜ਼ਰਾਂ ਦੇ ਨਾਲ ਜੁੜੀਆਂ ਗੱਲਾਂ ਲੈ ਕੇ ਮੈਂ ਮਸੂਦ ਮੱਲੀ ਆਪ ਸਭ ਦੇ ਰੂਬਰੂ ਹਾਜ਼ਰ ਹਾਂ। ਦੋਵੇਂ ਹੱਥ ਜੋੜ ਕੇ ਸਲਾਮ, ਆਦਾਬ ਔਰ ਸਤਿ ਸ੍ਰੀ ਅਕਾਲ। ਸਾਡੀ ਅੱਜ ਦੀ ਕਹਾਣੀ ਦਾ ਸਰਨਾਮਾ ਹੈ ਗੱਲਾਂ ਲਾਹੌਰ ਦੀਆਂ। ਲਿਖਾਰੀ ਨੇ ਸੁਖਦੇਵ ਸਿੰਘ ਸ਼ਾਂਤ ਹੋਣੇ ਔਰ ਇਹ ਕਹਾਣੀ ਕੁਝ ਮੰਜ਼ਰ ਪੇਸ਼ ਕਰੇਗੀ ਕਿ ਵਿਛੜਨ ਵਾਲੇ ਨੇ ਜਿਹੜੇ ਆਪਣੇ ਘਰ-ਬਾਰ ਦਰ ਛੱਡ ਕੇ ਦੂਸਰੇ ਥਾਂ ਜਾ ਕੇ ਫਿਰ ਤੋਂ ਉਸਾਰੀਆਂ ਕਰਨ ਵਾਲੇ ਔਰ ਵਸਣ ਵਾਲੇ ਨੇ ਜਿਹੜੇ, ਉਹਨਾਂ ਦੇ ਮਿਜ਼ਾਜ ਹੱਸਦਿਆਂ ਖੇਡਦਿਆਂ ਕਿੱਦਾਂ ਹੋ ਗਏ ਸਨ। ਕਹਾਣੀ ਹੈ ਇੱਕ ਸਰਕਾਰੀ ਦਫ਼ਤਰ ਦੀ, ਜਿੱਥੇ ਖਿਜ਼ਾਂ ਸਿੰਘ ਜਾ ਕੇ ਤਬਾਦਲੇ ਤੋਂ ਬਾਅਦ ਜੁਆਇਨ ਕਰਦਾ ਹੈ। ਪਾਕਿਸਤਾਨ ਨੂੰ ਭਾਰਤ ਨੂੰ ਬਣਿਆ ਲਗਭਗ ਇੱਕ ਦਹਾਕੜੇ ਤੋਂ ਵੱਧ ਦਾ ਸਮਾਂ ਬੀਤ ਚੁੱਕਿਆ ਹੈ। ਹੁਣ ਸਰਕਾਰੀ ਦਫ਼ਤਰਾਂ ਤੇ ਇੱਧਰ ਤੋਂ ਉੱਧਰ ਤੇ ਉੱਧਰੋਂ ਇੱਧਰ ਤਬਾਦਲਿਆਂ ਦੇ ਕੰਮ ਨੇ ਜਿਹੜੇ ਉਹ ਚੱਲ ਰਹੇ ਨੇ। ਖਿਜ਼ਾਂ ਸਿੰਘ ਵੀ ਇਹੋ ਜਿਹਾ ਇੱਕ ਤਬਾਦਲਾ ਕਰਕੇ ਆਪਣੇ ਪਰਿਵਾਰ ਸਮੇਤ ਨਵੇਂ ਸ਼ਹਿਰ 'ਚ ਜਾ ਕੇ ਆਬਾਦ ਹੋਇਆ। ਦਫ਼ਤਰ ਆਂਦਾ ਜਾਂਦਾ ਸੀਗਾ ਤੇ ਦਫ਼ਤਰ ਦਾ ਬਾਕੀ ਸਟਾਫ, ਜਿਨ੍ਹਾਂ ਦੇ ਵਿੱਚ ਰਾਮ ਲਾਲ ਜੋ ਕਿ ਕਲਰਕ ਸੀਗਾ, ਮੀਨਾ ਕੁਮਾਰੀ ਜੋ ਉਦਾਂ ਤੇ ਰਿਕਾਰਡ ਕੀਪਰ ਸੀ, ਪਰ ਤੰਗ ਰਹਿੰਦੀ ਸੀਗੀ ਕਿ ਸੁਪਰਿੰਟੈਂਡੈਂਟ ਦੇ ਦਫ਼ਤਰ ਦੇ ਸਾਹਮਣੇ ਇੱਕ ਜਿਹੜੇ ਅਸਿਸਟੈਂਟ ਦਾ ਥਾਂ ਹੈ ਉਹ ਸੀਟ ਵਿਹਲੀ ਹੈ, ਇਸ ਕਰਕੇ ਉਹਨੂੰ ਕੁਛ ਕੁਛ ਕੰਮ ਉਹ ਵੀ ਵੰਡਣਾ ਪੈਂਦਾ ਹੈ। ਔਰ ਇਹਨਾਂ 'ਚ ਦਫ਼ਤਰ ਦੇ ਅੰਦਰ ਇੱਕ ਬਜ਼ੁਰਗ ਜਿਹਦਾ ਨਾਮ ਦੀਪ ਸੀ, ਇਹਨਾਂ ਸਾਰਿਆਂ ਦੀ ਸੇਵਾ ਕਰਦਾ ਸੀਗਾ, ਕੇਅਰ ਟੇਕਰ ਸੀ। ਦਫ਼ਤਰ ਦਾ ਥੋੜ੍ਹਾ ਜਿਹਾ ਸਟਾਫ ਆਪੋ ਆਪਣੇ ਕੰਮੀ ਰੁੱਝਾ ਰਹਿੰਦਾ ਸੀਗਾ, ਪਰ ਆਪਸ 'ਚ ਗੱਲਬਾਤ ਕਰਦਿਆਂ ਕਹਿੰਦੇ ਸੀਗੇ ਕਿ ਖਜ਼ਾਨ ਸਿੰਘ ਦੇ ਮੱਥੇ ਤੋਂ ਕਦੀ ਘੂਰੀ ਨਹੀਂ ਲੱਥੀ, ਹਮੇਸ਼ਾ ਵੱਟ ਪਾਈ ਛੱਡਦਾ ਹੈ, ਕਿਸੇ ਨਾਲ ਬਹੁਤੀ ਗੱਲਬਾਤ ਵੀ ਨਹੀਂ ਕਰਦਾ, ਕੰਮ ਤੋਂ ਅੱਡ ਆਪਣੇ ਉਹ ਪਰਲੇ ਨੁੱਕਰ ਡਾਹੇ ਮੇਜ਼ ਵੱਲ ਕਿਸੇ ਨੂੰ ਆਉਣ ਵੀ ਨਹੀਂ ਦਿੰਦਾ, ਆਏ ਗਏ ਦੇ ਨਾਲ ਮੇਲ ਮਿਲਾਪ ਵੀ ਏਡਾ ਨਹੀਂ ਕਰਦਾ। ਔਰ ਇਹਦਾ ਕਦੀ ਕੋਈ ਜਾਣਨ ਵਾਲਾ, ਕੋਈ ਯਾਰ ਬੇਲੀ ਸੱਜਣ ਮਿੱਤਰ ਜਿਹੜਾ ਇਹ ਕਹਵੇ ਕਿ ਬਸ ਦਫ਼ਤਰ ਦੇ ਲਾਗੋਂ ਲੰਘਣ ਡੇ ਸਾਂ ਤੇ ਸੋਚਿਆ ਕਿ ਤੇਰੇ ਨਾਲ ਚਾਹ ਪੀ ਲਈਏ, ਉਹ ਵੀ ਅੱਜ ਤੱਕ ਨਹੀਂ ਆਇਆ। ਸ਼ੁਰੂ ਦੇ ਵਿੱਚ ਤੇ ਇਹ ਸ਼ੈਵਾਂ ਨੋਟ ਨਾ ਕੀਤੀਆਂ, ਪਰ ਫਿਰ ਉਸ ਤੋਂ ਬਾਅਦ ਮਹੀਨੇ ਜਦੋਂ ਸਾਲਾਂ 'ਚ ਬਦਲੇ ਤੇ ਉਹਨਾਂ ਸਾਰਿਆਂ ਨੂੰ ਹੋਇਆ ਕਿ ਇਹ ਬੰਦਾ ਚੁੱਪਚਾਪ ਰਹਿੰਦਾ ਹੈ, ਘੂਰੀ ਪਾ ਛੱਡਦਾ ਹੈ, ਕੰਮ ਤੋਂ ਅੱਡ ਜੇ ਇਹਦੇ ਨਾਲ ਗੱਲ ਕਰਨ ਦੀ ਕੋਸ਼ਿਸ਼ ਵੀ ਕਰੀਏ ਤੇ ਅੱਗੋਂ ਗੁੱਸੇ ਦੇ ਨਾਲ ਬੋਲਦਾ ਹੈ। ਹੌਲੀ ਹੌਲੀ ਸਟਾਫ ਨੇ ਉਹਦੇ ਨਾਲ ਗੱਲਬਾਤ ਕਰਨਾ ਪੂਰਾ ਪੂਰਾ ਕਰ ਦਿੱਤਾ। ਇਸ ਦਫ਼ਤਰ ਦੇ ਵਿੱਚ ਖਜ਼ਾਨ ਸਿੰਘ ਨੂੰ ਦੋ ਸਾਲ ਹੋਏ ਸਨ ਜਦੋਂ ਇੱਕ ਦਿਨ ਸਰਕਾਰੀ ਚਿੱਠੀ ਆਈ। ਮੀਨਾ ਕੁਮਾਰੀ ਇਹ ਚਿੱਠੀ ਲੈ ਕੇ ਖਜ਼ਾਨ ਸਿੰਘ ਕੋਲ ਆਈ ਔਰ ਨਾਲ ਹੀ ਪੂਰੇ ਦਫ਼ਤਰ 'ਚ ਰੌਲਾ ਪਾਤਾ ਕਿ ਸਾਹਿਬ ਤੁਹਾਨੂੰ ਬਹੁਤ ਬਹੁਤ ਵਧਾਈਆਂ, ਹੁਣ ਸਰਦਾਰ ਜੀ ਮਿਠਾਈ ਮੰਗਵਾਏਂ, ਸਭ ਕਾ ਮੂੰਹ ਮੀਠਾ ਕਰਵਾਏਂ, ਆਪ ਅਸਿਸਟੈਂਟ ਹੋ ਗਏ ਹੈਂ।
ਖਜ਼ਾਨ ਸਿੰਘ ਨੂੰ ਖੁਸ਼ੀ ਤੇ ਹੈ ਸੀਗੀ, ਪਰ ਉਹਨੇ ਆਖਿਆ, ਹੂੰ, ਹਾਂ, ਮੂੰਹੋਂ ਕੁਛ ਨਾ ਬੋਲਿਆ। ਮੀਨਾ ਨੇ ਇੱਕ ਵਾਰ ਫਿਰ ਜ਼ੋਰ ਦਿੱਤਾ ਕਿ ਇਹ ਤਾਂ ਕੋਈ ਗੱਲ ਨਾ ਹੋਈ, ਸਾਨੂੰ ਸਾਰਿਆਂ ਨੂੰ ਪਾਰਟੀ ਦੇਵੋ। ਖਜ਼ਾਨ ਸਿੰਘ ਨੇ ਥੋੜ੍ਹਾ ਜਿਹਾ ਤਾਂਹ ਵੇਖਿਆ, ਚਿੱਠੀ ਖੋਲ੍ਹੀ, ਲਿਫਾਫੇ ਚੋਂ ਕੱਢੀ, ਪੜ੍ਹੀ ਔਰ ਉਸ ਤੋਂ ਬਾਅਦ ਮੀਨਾ ਨੇ ਔਰ ਰਾਮ ਲਾਲ ਨੇ ਰੌਲਾ ਪਾਇਆ ਔਰ ਰੌਲਾ ਪਾ ਕੇ ਕਹਿਣ ਲੱਗੇ ਕਿ ਪਾਰਟੀ ਤੋਂ ਬਿਨਾਂ ਤੇ ਨਹੀਂ ਸਰਨਾ। ਖਜ਼ਾਨ ਸਿੰਘ ਨੇ ਜੇਬ ਦੇ ਵਿੱਚੋਂ ਇੱਕ ਨੋਟ ਕੱਢਿਆ ਤੇ ਮੀਨਾ ਕੁਮਾਰੀ ਨੂੰ ਦਿੱਤਾ, ਨਾਲ ਥੋੜ੍ਹਾ ਜਿਹਾ ਮੁਸਕਰਾਇਆ। ਇੰਨੇ 'ਚ ਬਜ਼ੁਰਗ ਦੀਪ ਬੋਲੇ, ਅੱਜ ਤੇ ਮੀਂਹ ਵਰੇ ਹੀ ਵਰੇ, ਅੱਜ ਪਹਿਲੀ ਵਾਰਾਂ ਖਜ਼ਾਨ ਸਿੰਘ ਦੇ ਬੁੱਲ੍ਹਾਂ ਦੇ ਉੱਤੇ ਮੁਸਕਰਾਹਟ ਵੇਖੀ ਹੈ, ਸਮਾਈਲ ਵੇਖੀ ਹੈ, ਉਹਨੂੰ ਪਹਿਲੀ ਵਾਰ ਮੁਸਕਾਉਂਦਿਆਂ ਵੇਖਿਆ ਹੈ, ਨਹੀਂ ਤੇ ਦੋ ਸਾਲਾਂ ਤੋਂ ਅਸੀਂ ਉਹਦੇ ਮੱਥੇ ਦੀ ਘੂਰੀ ਦੇ ਆਦੀ ਹੋ ਚੁੱਕੇ ਹਾਂ। ਅਸਿਸਟੈਂਟ ਦੀ ਇਸ ਕੁਰਸੀ ਨੂੰ ਸਾਂਭਣ ਤੋਂ ਬਾਅਦ ਦਫ਼ਤਰ ਦੇ ਵਿੱਚ ਕੁਛ ਨਾ ਬਦਲਿਆ ਸਵਾਏ ਇੱਕ ਮਰਤਬੇ ਦੇ। ਉਹੀ ਮੇਜ਼, ਉਹੀ ਕੁਰਸੀ, ਉਹੀ ਫਾਈਲਾਂ ਔਰ ਉਹੀ ਸਟਾਫ। ਹਾਂ, ਇੱਕ ਨਵਾਂ ਕੰਮ ਜ਼ਰੂਰ ਹੋਇਆ ਕਿ ਸੁਪਰਿੰਟੈਂਡੈਂਟ ਬਣਨ ਤੋਂ ਬਾਅਦ ਖਿਜ਼ਾਨ ਸਿੰਘ ਨੇ ਇੱਕ ਅਸਿਸਟੈਂਟ ਦੀ ਕੁਰਸੀ, ਜਿਹਦੇ ਤੇ ਮੀਨਾ ਨੂੰ ਕੰਮ ਕਰਨਾ ਪੈਂਦਾ ਸੀ, ਉੱਥੇ ਬਕਾਇਦਾ ਇੱਕ ਅਸਿਸਟੈਂਟ ਹੈ ਜਿਹੜਾ, ਉਹਨੂੰ ਲਿਆਉਣ ਬਾਰੇ ਚਿੱਠੀ ਲਿਖੀ। ਕੁਝ ਮਹੀਨਿਆਂ ਬਾਅਦ ਉੱਥੇ ਅਸਿਸਟੈਂਟ ਨੇ ਆ ਕੇ ਆਪਣੀ ਜ਼ਿੰਮੇਵਾਰੀ ਸਾਂਭ ਲਈ। ਖਿਜ਼ਾਨ ਸਿੰਘ ਇੱਕ ਦਿਨ ਦਫ਼ਤਰੇ ਆਇਆ ਨਹੀਂ ਸੀ ਕਿ ਸਾਰੇ ਇਕੱਠੇ ਹੋ ਕੇ, ਜਿਨ੍ਹਾਂ 'ਚ ਮੀਨਾ ਕੁਮਾਰੀ, ਰਾਮ ਲਾਲ ਔਰ ਦੀਪ ਹੋਣੇ, ਇਸ ਨਵੇਂ ਅਸਿਸਟੈਂਟ ਨੂੰ, ਜਿਹਦਾ ਨਾਂ ਮਲਕੀਤ ਸਿੰਘ ਆ, ਉਹਨੂੰ ਕਹਿਣ ਲੱਗੇ ਕਿ ਖਿਜ਼ਾਨ ਸਿੰਘ ਦੇ ਨਾਲ ਬਹੁਤੀ ਗੱਲਬਾਤ ਨਾ ਕਰੀਂ, ਤਰੀਖਾ ਖੁਸ਼ਕ ਜਿਹਾ ਆਦਮੀ ਹੈ, ਮੰਦਾ ਵੀ ਬੋਲ ਜਾਂਦਾ ਹੈ, ਘੂਰੀ ਤੋਂ ਬਗੈਰ ਔਰ ਗੁੱਸੇ ਤੋਂ ਬਗੈਰ ਅਸੀਂ ਇਹਨੂੰ ਕਦੀ ਗੱਲ ਕਰਦਿਆਂ ਨਹੀਂ ਵੇਖਿਆ, ਇਹਦੇ ਨਾਲ ਪੂਰਾ ਪੂਰਾ ਰਹੀਂ। ਹਾਂ, ਅਸੀਂ ਸਾਰੇ ਤੇਰੇ ਨਾਲ ਹਾਂ, ਤੇਰੀ ਦਿਲਜੋਈ ਕਰਾਂਗੇ, ਸਿਰਫ ਇਸ ਇੱਕ ਬੰਦੇ ਦੇ ਸਲੂਕ ਤੋਂ ਇਸ ਦਫ਼ਤਰ ਚੋਂ ਨਾ ਜਾਈਂ। ਮੀਨਾ ਨੂੰ ਇਹ ਗੱਲਾਂ ਕਰਨ ਦਾ ਲਾਲਚ ਇਹ ਸੀਗਾ ਕਿ ਉਹ ਹੁਣ ਸਿਰਫ ਆਪਣਾ ਕੰਮ ਕਰ ਰਹੀ ਸੀਗੀ ਔਰ ਅਸਿਸਟੈਂਟ ਮਲਕੀਤ ਸਿੰਘ ਆਪਣਾ ਕੰਮ ਕਰੇ, ਕਿਤੇ ਇਸ ਬੰਦੇ ਦੇ ਸਲੂਕ ਤੋਂ ਉਹ ਤਬਾਦਲਾ ਨਾ ਕਰਾ ਲੇ। ਇਸ ਤੋਂ ਅੱਡ ਰਾਮ ਲਾਲ ਇਸ ਲਈ ਤਾਰੀਫਾਂ ਕਰ ਰਿਹਾ ਸੀਗਾ ਕਿ ਉਹ ਦੱਸ ਰਿਹਾ ਸੀ, ਅਸੀਂ ਚਾਰ ਲੋਕ ਹਾਂ ਔਰ ਅਸੀਂ ਰਲ ਮਿਲ ਕੇ ਕੰਮ ਕਰਾਂਗੇ, ਤੇਰੀ ਸਾਡੇ ਨਾਲ ਯਾਰੀ ਦੋਸਤੀ ਹੈ ਜਿਹੜੀ, ਉਹ ਤੇਰਾ ਦਿਲ ਪਰਚਾਏਗੀ। ਦੀਪ ਜੋ ਇੱਕ ਬਜ਼ੁਰਗ ਸੀਗਾ, ਉਹ ਨਸੀਹਤ ਦੇ ਅੰਦਾਜ਼ 'ਚ ਕਹਿਣ ਡਿਆ ਸੀ, ਬੰਦਾ ਗੁੱਸੇ ਦਾ ਭਾਵੇਂ ਤੇਜ਼ ਆ, ਪਰ ਕਦੀ ਉਹਨੇ ਕਿਸੇ ਦਾ ਨੁਕਸਾਨ ਕੀਤਾ ਨਹੀਂ, ਚੁੱਪ ਚਪੀਤਾ ਰਹਿੰਦਾ ਹੈ, ਕਦੀ ਕਦੀ ਆਪਣੀ ਐਨਕ ਦੇ ਇੱਕ ਡੰਡੇ ਨੂੰ ਚੱਬਦਾ ਰਹਿੰਦਾ ਹੈ, ਅੱਖਾਂ ਬੰਦ ਕੀਤੀਆਂ ਹੁੰਦੀਆਂ ਤੇ ਕੁਰਸੀ ਹਿਲਾਉਂਦਾ ਰਹਿੰਦਾ ਹੈ। ਹਾਂ, ਕੰਮ ਨਾਲ ਕੰਮ ਰੱਖੀਂ। ਇਸ ਤਰ੍ਹਾਂ ਮਲਕੀਤ ਸਿੰਘ ਜਦੋਂ ਵੀ ਡਾਕ, ਕੋਈ ਕਾਗਜ਼, ਕੋਈ ਪੱਤਰ, ਕੋਈ ਚਿੱਠੀ ਲੈ ਕੇ ਜਾਂਦਾ ਤੇ ਉਹ ਪੂਰਾ ਪੂਰਾ ਰਹਿੰਦਾ। ਉਹਨੂੰ ਇਹ ਵੀ ਦੱਸਿਆ ਗਿਆ ਕਿ ਇਹ ਇੱਕ ਚਿੱਠੀ ਨੂੰ ਬਾਰ-ਬਾਰ ਪੜ੍ਹਦਾ ਹੈ, ਉਹਦੇ 'ਚ ਨੁਕਸ ਕੱਢਦਾ ਹੈ, ਉਹ ਬਾਰ-ਬਾਰ ਠੀਕ ਕਰਨੀ ਪੈਂਦੀ ਹੈ। ਇਸ ਲਈ ਪਹਿਲਾਂ ਹੱਥ ਨਾਲ ਲਿਖੀਂ, ਉਹ ਠੀਕ ਕਰਾਈਂ ਤੇ ਫਿਰ ਉਸ ਤੋਂ ਬਾਅਦ ਕੰਪੋਜ਼ ਕਰੀਂ, ਨਹੀਂ ਤੇ ਬਾਰ-ਬਾਰ ਕੰਪੋਜ਼ਿੰਗ ਕਰਨੀ ਪਏਗੀ। ਟਾਈਪ ਮਸ਼ੀਨ ਦੇ ਉੱਤੇ ਬੈਠਾ ਮਲਕੀਤ ਸਿੰਘ ਜਿਹਦੀ ਨਜ਼ਰ ਟਾਈਮ ਮਸ਼ੀਨ ਤੋਂ ਤਾਂਹ ਜਾਂਦੀ ਤੇ ਸਿੱਧੀ ਖਜ਼ਾਨ ਸਿੰਘ ਤੇ ਜਾ ਕੇ ਟਿਕਦੀ। ਉਹ ਆਪਣੇ ਕੰਮ 'ਚ ਜੁੜਿਆ ਰਿਹਾ। ਕੁਝ ਹਫ਼ਤੇ ਲੰਘੇ ਕਿ ਉਹ ਖਜ਼ਾਨ ਸਿੰਘ ਦੇ ਦਫ਼ਤਰ ਗਿਆ। ਹੁਣ ਸਾਰੇ ਵੇਖਣ ਡਏ ਸਨ। ਰਜਿਸਟਰ ਅੱਗੇ ਰੱਖਿਆ, ਕੁਛ ਐਂਟਰੀਆਂ ਕਰਦਿਆਂ ਕਰਦਿਆਂ ਖਜ਼ਾਨ ਸਿੰਘ ਨੇ ਮਲਕੀਤ ਸਿੰਘ ਵੱਲ ਵੇਖਿਆ। ਉਸ ਤੋਂ ਬਾਅਦ ਉਹਨੂੰ ਕਿਹਾ ਕਿ ਬਹਿ ਜਾ। ਦਫ਼ਤਰ ਦੇ ਵਿੱਚ ਕਦੇ ਵੀ ਕੰਮ ਤੋਂ ਅੱਡ ਇਹੋ ਜਿਹਾ ਕੋਈ ਮਾਮਲਾ ਨਹੀਂ ਸੀ ਬਣਿਆ ਕਿ ਉਹ ਕਿਸੇ ਨੂੰ ਬਹਿਣ ਲਈ ਜਾਂ ਗੱਪਸ਼ਪ ਲਈ ਕਵੇ। ਗੱਪਸ਼ਪ ਸ਼ੁਰੂ ਹੋਈ। ਉਸ ਤੋਂ ਬਾਅਦ ਉਹਨੇ ਦੀਪ ਸਿੰਘ ਨੂੰ ਸੱਦਿਆ, ਕਹਿਣ ਲੱਗਾ, ਇੱਕ ਸੋਹਣੀ ਜਿਹੀ ਚਾਹ ਬਣਾ। ਨਾਲ ਹੀ ਜੇਬ 'ਚੋਂ ਪੈਸੇ ਕੱਢ ਕੇ ਕਹਿਣ ਲੱਗਾ, ਜਾ ਜਾ ਕੇ ਸਾਰਿਆਂ ਲਈ ਜਲੇਬੀਆਂ ਵੀ ਲਿਆ। ਦੀਪ ਸਿੰਘ ਪੈਸੇ ਚੁੱਕ ਕੇ ਟੇਬਲ ਤੋਂ ਤੁਰ ਤੇ ਪਿਆ, ਪਰ ਨਾ ਚਾਹੁੰਦਿਆਂ ਹੋਇਆਂ ਵੀ ਮੁੜ-ਮੁੜ ਕੇ ਪਿੱਛੇ ਵੇਖਦਾ ਰਿਹਾ ਕਿ ਬਣ ਕੀ ਗਿਆ ਹੈ। ਮੀਨਾ ਨੇ ਵੀ ਇਸ਼ਾਰੇ ਦੇ ਨਾਲ ਪੁੱਛਿਆ ਔਰ ਨਾਲ ਵੇਖਿਆ ਕਿ ਇਹ ਦੋਵੇਂ ਇਕੱਠੇ ਬੈਠੇ। ਰਾਮ ਲਾਲ ਆ ਜਿਹੜਾ, ਉਹਨੇ ਵੀ ਪੁੱਛਿਆ ਕਿ ਕੀ ਮਾਮਲੇ ਬਣੇ। ਸਭ ਇਸ਼ਾਰਿਆਂ 'ਚ ਇੱਕ ਦੂਜੇ ਨੂੰ ਅੱਖਾਂ ਨਾਲ ਕਹਿਣ ਲੱਗੇ ਕਿ ਕੀ ਬਣਿਆ, ਪਤਾ ਨਹੀਂ ਕੀ ਹੋ ਗਿਆ, ਪਤਾ ਨਹੀਂ ਇਸ ਨਵੇਂ ਆਏ ਅਸਿਸਟੈਂਟ ਨੇ ਸੁਪਰਿੰਟੈਂਡੈਂਟ ਸਾਹਿਬ ਨੂੰ ਕੀ ਕਹਿ ਤਾ। ਖੈਰ, ਜਦੋਂ ਚਾਹ ਔਰ ਜਲੇਬੀਆਂ ਨੇ ਜਿਹੜੀਆਂ ਉਹ ਆ ਗਈਆਂ, ਉਦੋਂ ਤੱਕ ਖਿਜ਼ਾਨ ਸਿੰਘ ਔਰ ਮਲਕੀਤ ਸਿੰਘ ਆਪਸ 'ਚ ਮੁਸਕਰਾ ਕੇ ਗੱਲਾਂ ਕਰ ਰਹੇ ਸਨ। ਦਫ਼ਤਰ ਦਾ ਇਹ ਬਦਲਿਆ ਹੋਇਆ ਮਾਹੌਲ ਸਭ ਵਾਸਤੇ ਇੱਕ ਅਚੰਭਾ ਸੀਗਾ, ਕਿਉਂਕਿ ਕਈ ਸਾਲਾਂ 'ਚ ਇਹ ਮਾਮਲੇ ਨਾ ਵੇਖੇ ਗਏ। ਉਦੋਂ ਸਾਰਿਆਂ ਨੇ ਕੰਮਕਾਰ ਛੱਡ ਦਿੱਤਾ ਜਦੋਂ ਯਕਦਮ ਅੱਜ ਇਸ ਦਫ਼ਤਰ 'ਚ ਖਿਜ਼ਾਨ ਸਿੰਘ ਦਾ ਕਹਿਕਾ ਗੂੰਜਿਆ, ਉੱਚੀ ਸਾਰੀ ਹੱਸਿਆ। ਹੁਣ ਸਾਰਿਆਂ ਨੂੰ ਬੇਚੈਨੀ ਲੱਗੀ ਸੀਗੀ ਕਿ ਕਦੋਂ ਇਹਦੇ ਕੋਲੋਂ ਮਲਕੀਤ ਸਿੰਘ ਉੱਠੇ ਔਰ ਉਹ ਪੁੱਛਣ ਕਿ ਤੇਰੀ ਖਿਜ਼ਾਨ ਸਿੰਘ ਦੇ ਨਾਲ ਕੀ ਗੱਲ ਹੋਈ ਏ, ਇਹ ਅੱਜ ਕਿਉਂ ਹੱਸਿਆ ਹੈ, ਇਹ ਤੇ ਘੂਰੀ ਤੋਂ ਅੱਡ ਤੇ ਗੁੱਸੇ ਤੋਂ ਤੇ ਕੌੜਾ ਬੋਲਣ ਤੋਂ ਅੱਡ ਕਦੀ ਕੁਇਆ ਨਹੀਂ, ਕੀ ਐਸਾ ਕਮਾਲ ਹੋਇਆ, ਕੀ ਐਸੀ ਕਰਾਮਤ ਹੋਈ। ਹੁਣ ਸਾਰੇ ਆਪਣੇ ਕੰਮ ਨਾਲੋਂ ਬਹੁਤਾ ਇਸ ਪਾਸੇ ਧਿਆਨ ਦੇਣ ਡਏ ਸਨ। ਜਲੇਬੀਆਂ ਆਈਆਂ, ਚਾਹ ਆਈ, ਸਾਰਿਆਂ ਪੀਤੀ। ਉਸ ਤੋਂ ਬਾਅਦ ਜਦੋਂ ਮਲਕੀਤ ਸਿੰਘ ਨਿਕਲ ਕੇ ਆ ਕੇ ਆਪਣੀ ਮੇਜ਼ ਤੇ ਬੈਠਾ ਤੇ ਦੀਪ ਸਿੰਘ ਬਹਾਨੇ ਦੇ ਨਾਲ ਗਿਆ, ਕੱਪ ਚੁੱਕਦਿਆਂ ਚੁੱਕਦਿਆਂ ਕਹਿਣ ਲੱਗਾ, ਅੱਜ ਇਹ ਮਾਹੌਲ ਬਦਲਣ ਦੀ ਵਜ੍ਹਾ ਕੀ ਹੈ? ਮੈਨੂੰ ਤਾਂ ਲੱਗਦਾ ਹੈ ਸਿਰਫ ਮੀਂਹ ਨਹੀਂ, ਨਾਲ ਓਲੇ ਵੀ ਪੈਣੇ ਆ। ਮਲਕੀਤ ਸਿੰਘ ਨੇ ਗੱਲ ਹੱਸ ਕੇ ਟਾਲਤੀ। ਫਿਰ ਦੀਪ ਨੇ ਪੁੱਛਿਆ ਕਿ ਦੱਸ ਤੇ ਸਹੀ ਕੀ ਬਣਿਆ? ਇਹ ਫੇਰ ਸਹੀ। ਦਫ਼ਤਰ 'ਚ ਬੈਠੀ ਮੀਨਾ ਔਰ ਰਾਮ ਲਾਲ ਇੱਕ ਦੂਜੇ ਨੂੰ ਅੱਖਾਂ ਦੇ ਨਾਲ ਪੁੱਛ ਰਹੇ ਸਨ ਕਿ ਕੀ ਜਵਾਬ ਆਇਆ। ਦੀਪ ਆ ਜਿਹੜਾ ਉਹ ਇਹਨਾਂ ਨੂੰ ਦੱਸਣ ਤੇ ਡਿਆ ਸੀਗਾ ਕਿ ਮੈਂ ਪੁੱਛਿਆ ਪਰ ਉਹਨੇ ਕੋਈ ਮਲਕੀਤ ਸਿੰਘ ਜਵਾਬ ਨਹੀਂ ਦਿੱਤਾ। ਫਿਰ ਅਗਲਾ ਦਿਨ ਆਇਆ ਔਰ ਖਿਜ਼ਾਨ ਸਿੰਘ ਆਂਦਿਆਂ ਨਾਲ ਡੱਬਾ ਰੋਟੀ ਦਾ ਲੈ ਕੇ ਆਇਆ। ਮਲਕੀਤ ਸਿੰਘ ਨੂੰ ਕਹਿਣ ਲੱਗਾ ਕਿ ਆ ਜਾ, ਬਹਿ ਜਾ, ਦੋਵੇਂ ਰਲ ਕੇ ਖਾਂਦੇ।
ਦੋਵੇਂ ਰਲ ਕੇ ਬਹਿ ਕੇ ਖਾਣ ਡੇ। ਰਾਮ ਲਾਲ, ਮੀਨਾ ਕੁਮਾਰੀ ਔਰ ਦੀਪ ਲਈ ਇਹ ਮੰਜ਼ਰ ਵੀ ਅਚੰਭੇ ਵਾਲਾ ਸੀ। ਦੋਵੇਂ ਖਾਣ ਨਹੀਂ ਸੀ ਡੇ, ਨਾਲ ਹੱਸਣ ਵੀ ਡੇ ਸਨ। ਮਾਮਲਾ ਇੱਕ ਮੁਲਾਕਾਤ ਨਹੀਂ, ਹੁਣ ਰੋਜ਼ ਦਫ਼ਤਰ 'ਚ ਕੋਈ ਥੋੜਾ ਜਿਹਾ ਹਾਸਾ ਖਿੱਲਰਦਾ। ਖਿਜ਼ਾਨ ਸਿੰਘ ਉਹ ਖਿਜ਼ਾਨ ਸਿੰਘ ਨਹੀਂ ਸੀ ਜਿਹੜਾ ਪਿਛਲੇ ਕਈ ਸਾਲਾਂ ਤੋਂ ਉਹ ਵੇਖ ਰਹੇ ਸਨ। ਉਹਨੇ ਹੱਸਣਾ ਵੀ ਸ਼ੁਰੂ ਕੀਤਾ, ਮੁਸਕਰਾਉਣਾ ਵੀ ਸ਼ੁਰੂ ਕੀਤਾ, ਆਪਣੇ ਕੰਮ ਨਾਲ ਕੰਮ ਰੱਖਿਆ, ਬਾਕੀਆਂ ਨਾਲ ਘੁਲ ਮਿਲ ਨਾ ਸਕਿਆ। ਫੇਰ ਇੱਕ ਦਿਨ ਜਦੋਂ ਮਲਕੀਤ ਸਿੰਘ ਖਜ਼ਾਨ ਸਿੰਘ ਕੋਲੋਂ ਉੱਠ ਕੇ ਆਪਣੀ ਟੇਬਲ ਤੇ ਆ ਕੇ ਬੈਠਾ ਤੇ ਮੀਨਾ ਕੁਮਾਰੀ ਔਰ ਰਾਮ ਲਾਲ ਨੇ ਹਿੰਮਤ ਕੀਤੀ, ਉਹਦੇ ਕੋਲ ਜਾ ਕੇ ਟੇਬਲ ਤੇ ਬਹਿ ਗਏ। ਉਹ ਥੋੜਾ ਜਿਹਾ ਹੈਰਾਨ ਹੋਇਆ, ਪਰ ਆਪਣੀ ਟਾਈਪ ਮਸ਼ੀਨ ਤੇ ਕੁਝ ਟਾਈਪ ਕਰਦਾ ਰਿਹਾ। ਇਹਨਾਂ ਵੱਲ ਵੇਖ ਕੇ ਕਹਿਣ ਲੱਗਾ, ਪੁੱਛਣ ਆਏ ਜੇ ਕਿ ਕੀ ਹੋਇਆ? ਆਖਣ ਲੱਗੇ ਕਿ ਹਾਂ, ਪੁੱਛਣਾ ਤੇ ਕਈ ਦਿਨਾਂ ਤੋਂ ਚਾਹ ਰਹੇ ਸਾਂ, ਪਰ ਨਾ ਤੇ ਤੂੰ ਦੀਪ ਨੂੰ ਕੋਈ ਗੱਲ ਦੱਸੀ, ਪਰ ਅਸੀਂ ਅੱਜ ਉਦੋਂ ਤੱਕ ਨਹੀਂ ਉੱਠਣਾ ਜਦੋਂ ਤੱਕ ਤੂੰ ਦੱਸਿਆ ਨਾ ਕਿ ਕੀ ਤੂੰ ਮੰਤਰ ਪੜ੍ਹ ਕੇ ਫੂਕਿਆ ਕਿ ਖਜ਼ਾਨ ਸਿੰਘ ਦੇ ਮੱਥੇ ਦੀ ਘੂਰੀ ਵੀ ਮੱਠੀ ਪੈ ਗਈ ਹੈ। ਉਹਨੇ ਮੁਸਕਰਾਉਣਾ ਵੀ ਸ਼ੁਰੂ ਕਰ ਦਿੱਤਾ ਹੈ, ਹੱਸਣਾ ਵੀ ਸ਼ੁਰੂ ਕਰ ਦਿੱਤਾ ਹੈ। ਅੱਜ ਤੇ ਉਹ ਤੇਰੇ ਲਈ ਘਰੋਂ ਬਣੇ ਦੇਸੀ ਘਿਓ ਦੇ ਟੀਂਡੇ ਵੀ ਲੈ ਕੇ ਆਇਆ ਹੈ, ਜਿਨ੍ਹਾਂ ਦੀ ਖੁਸ਼ਬੂ ਸਾਡੇ ਮੇਜ਼ਾਂ ਤੱਕ ਆਉਣ ਡਈ ਸੀ। ਮਲਕੀਤ ਸਿੰਘ ਉੱਚੀ ਸਾਰੀ ਹੱਸਿਆ। ਉਹਨਾਂ ਨੂੰ ਕਹਿਣ ਲੱਗਾ ਕਿ ਜਿੱਦਣ ਪਹਿਲੇ ਦਿਨ ਉਹਨੇ ਮੈਨੂੰ ਬਿਠਾ ਕੇ ਚਾਹ ਤੇ ਜਲੇਬੀਆਂ ਖਵਾਈਆਂ ਸੀ, ਉਦਣ ਮੈਨੂੰ ਪੁੱਛਣ ਲੱਗਾ ਕਿ ਤੂੰ ਕਿੱਥੋਂ ਵੇਂ? ਤੇ ਮੈਂ ਉਹਨੂੰ ਦੱਸਿਆ ਕਿ ਮੇਰਾ ਬਾਪੂ ਹੈ ਜਿਹੜਾ, ਉਹ ਔਰ ਮੈਂ, ਅਸੀਂ ਲਾਹੌਰ ਤੋਂ ਹਿਜਰਤ ਕਰਕੇ ਆਏ। ਬਸ ਇੰਨੀ ਗੱਲ ਸੁਣ ਕੇ ਖਜ਼ਾਨ ਸਿੰਘ ਦੀ ਪੂਰੇ ਸਰੀਰ 'ਚ ਇੱਕ ਬਿਜਲੀ ਜਿਹੀ ਨੱਸੀ। ਮੈਨੂੰ ਕਹਿਣ ਲੱਗਾ, ਬਹਿ ਜਾ, ਕੰਮ ਤੇ ਵਿੱਚੇ ਰਹਿ ਗਿਆ। ਕਹਿਣ ਲੱਗਾ, ਲਾਹੌਰੋਂ ਕਿੱਥੋਂ ਆਏ ਜੇ? ਮੈਂ ਉਹਨੂੰ ਦੱਸਿਆ ਕਿ ਅਸੀਂ ਭਾਟੀ ਗੇਟ ਦੇ ਰਹਿਣ ਵਾਲੇ ਸਾਂ। ਉਦਣ ਫਿਰ ਖਜ਼ਾਨ ਸਿੰਘ ਨੇ ਮੈਨੂੰ ਦੱਸਿਆ, ਯਾਰਾ ਮੈਂ ਵੀ ਸੰਤਾਲੀ 'ਚ ਲਾਹੌਰੋਂ ਉਜੜ ਕੇ ਆਇਆ। ਮੈਂ ਕਿਹਾ, ਤੁਸੀਂ ਕਿੱਥੋਂ ਸੀ? ਉਹਨੇ ਦੱਸਿਆ, ਅਸੀਂ ਮੁਗਲਪੁਰੇ ਤੋਂ ਸਾਂ। ਮੈਂ ਉਹਨੂੰ ਦੱਸਿਆ ਕਿ ਹਾਂ, ਮੈਂ ਤੇ ਬਾਪੂ ਸਾਈਕਲ ਤੇ ਮੁਗਲਪੁਰੇ ਜਾਂਦੇ ਸਾਂ। ਅਸੀਂ ਮੁਗਲਪੁਰੇ ਜਦੋਂ ਜਾਂਦੇ ਸਾਂ ਤੇ ਰਾਹ 'ਚੋਂ ਇਹ ਇਹ ਵੀ ਖਾਂਦੇ ਸਾਂ। ਖਜ਼ਾਨ ਸਿੰਘ ਨੇ ਪੁੱਛਿਆ, ਮੁਗਲਪੁਰੇ ਕੀ ਕਰਨ ਜਾਂਦੇ ਸੀ? ਤੇ ਮੈਂ ਉਹਨੂੰ ਦੱਸਿਆ, ਸਾਲ ਬਾਅਦ ਇੱਕ ਵਾਰ ਜ਼ਰੂਰ ਜਾਂਦੇ ਸਾਂ, ਜਦੋਂ ਉੱਥੇ ਚਿਰਾਗਾਂ ਵਾਲਾ ਮੇਲਾ ਲੱਗਦਾ ਸੀ। ਅਸੀਂ ਦੀਵਾ ਬਾਲਣ ਜਾਂਦੇ ਸਾਂ, ਮੇਲਾ ਵੇਖਣ ਜਾਂਦੇ ਸਾਂ। ਜਲੇਬੀਆਂ ਤੇ ਚਾਹ ਤੋਂ ਬਾਅਦ ਉਹਨੇ ਕਿਹਾ, ਅੱਛਾ ਫਿਰ ਪਰਿਵਾਰ ਨੂੰ ਲੈ ਕੇ ਘਰ ਆਵੀਂ, ਰੱਜ ਕੇ ਲਾਹੌਰ ਦੀਆਂ ਗੱਲਾਂ ਕਰਾਂਗੇ। ਹੁਣ ਅਸੀਂ ਰੋਜ਼ ਲਾਹੌਰ ਦੀ ਇੱਕ ਅੱਧੀ ਗੱਲ ਛੇੜਨੇ, ਕਦੀ ਮਾਲ ਰੋਡ ਦੀ, ਕਦੀ ਮੀਆਂ ਮੀਰ ਕਲੋਨੀ ਦੀ, ਕਦੀ ਭਾਟੀ ਗੇਟ ਦੀ, ਕਦੀ ਲੁਹਾਰੀ ਗੇਟ ਦੀ, ਕਦੀ ਰਾਵੀ ਦਰਿਆ ਦੀ, ਕਦੀ ਲਾਹੌਰ ਕਿਲ੍ਹੇ ਦੀ। ਬਸ ਇਹੀ ਗੱਲਾਂ ਸਾਡੇ ਹੱਸਣ ਖੇਡਣ ਦਾ ਸਬੱਬ ਨੇ, ਹੋਰ ਕੋਈ ਨਹੀਂ। ਇਹ ਗੱਲਾਂ ਨੇ ਲਾਹੌਰ ਦੀਆਂ। ਖਜ਼ਾਨ ਸਿੰਘ ਲਾਹੌਰ ਤੋਂ ਵਿਛੜਿਆ ਆਪਣੇ ਆਲ੍ਹਣਿਓਂ ਡਿੱਗਾ ਇੱਕ ਬੋਟ ਹੈ, ਜਿਹਨੂੰ ਜਦੋਂ ਜਦੋਂ ਦਰਖਤਾਂ ਦੀਆਂ ਸ਼ਾਖਾਂ, ਉਹਨਾਂ ਤੇ ਆਏ ਰੁੱਖ, ਉਹਨਾਂ ਤੇ ਆਏ ਫੁੱਲ, ਉਹਨਾਂ ਤੇ ਆਈ ਬਹਾਰ ਦੀ ਦੱਸ ਪਾਈਦੀ ਹੈ, ਤੇ ਉਹ ਰਾਜ਼ੀ ਹੋ ਜਾਂਦਾ ਹੈ, ਚਹਿਚਹਾਉਣ ਡਹਿ ਪੈਂਦਾ ਹੈ। ਉਹਦੇ ਇਹ ਚਹਿਕਣੇ ਨੇ ਜਿਹੜੇ ਕਦੀ ਮੁਸਕਰਾਹਟ ਬਣ ਕੇ, ਕਦੀ ਹਾਸਾ ਬਣ ਕੇ ਸਾਹਮਣੇ ਆ ਜਾਂਦੇ ਨੇ। ਮੀਨਾ ਕੁਮਾਰੀ ਔਰ ਰਾਮ ਲਾਲ ਔਰ ਦੀਪ ਇੱਕ ਦੂਜੇ ਵੱਲ ਵੇਖ ਰਹੇ ਸਨ। ਮੁੜ ਕੇ ਸਾਰਿਆਂ ਨੇ ਇੱਕ ਨਜ਼ਰ ਖਿਜ਼ਾਂ ਸਿੰਘ ਦੇ ਦਫ਼ਤਰ ਵੱਲ ਪਾਈ ਤੇ ਉਹ ਆਪਣੀ ਟੇਬਲ ਦੇ ਉੱਤੇ ਰੱਖੇ ਹੱਥ ਨੂੰ ਵਜਾ ਰਿਹਾ ਸੀ। ਐਨਕ ਦੀ ਇੱਕ ਡੰਡੀ ਦੰਦਾਂ 'ਚ ਲੈ ਕੇ ਅੱਖਾਂ ਬੰਦ ਕਰਕੇ ਲਾਹੌਰ ਦੇ ਕਿਸੇ ਬਾਜ਼ਾਰ 'ਚ ਪਹੁੰਚਿਆ ਹੋਇਆ ਸੀ।